Mukerian ਤੋਂ ਭਾਰਤੀ ਜਨਤਾ ਪਾਰਟੀ ਨੂੰ ਵੱਡਾ ਝਟਕਾ। ਵੱਖ-ਵੱਖ ਅਹੁਦਿਆਂ ਤੇ ਰਹੇ ਜ਼ਿਲ੍ਹਾ ਪਰਿਸ਼ਦ ਗੁਰਚਰਨ ਸਿੰਘ ਬਾਵਾ ਨੇ ਭਾਜਪਾ ਨੂੰ ਕਿਹਾ ਬਾਏ ਬਾਏ। ਵੱਡੀ ਗਿਣਤੀ ਵਿੱਚ ਸਮਰਥਕਾਂ ਸਮੇਤ ਹੋਏ Aam Aadmi party ਵਿੱਚ ਸ਼ਾਮਲ। Raj Kumar chabbewal ਨੇ ਆਖਿਆ ਜੀ ਆਇਆਂ ਨੂੰ। Raj Kumar chabbewal ਦੀ ਚੋਣ ਮੁਹਿੰਮ ਨੂੰ ਮਿਲਿਆ ਵੱਡਾ ਹੁੰਗਾਰਾ। ਪ੍ਰੋਫੈਸਰ ਮੁਲਤਾਨੀ ਦੇ ਵੀ ਹੋਏ ਹੱਥ ਮਜ਼ਬੂਤ। ਬਾਬਾ ਜੀ ਨੂੰ ਪਾਰਟੀ ਵਿੱਚ ਸ਼ਾਮਲ ਕਰਦਿਆਂ ਆਓ ਸੁਣਦੇ ਹਾਂ chabbewal ਸਾਹਿਬ ਨੇ ਕੀ ਆਖਿਆ। Mukerian ਤੋਂ ਰਵਿੰਦਰ ਸਿੰਘ ਦੀ ਪੂਰੀ ਰਿਪੋਰਟ।
ਅੱਜ ਗੁਰਬਚਨ ਸਿੰਘ ਬਾਵਾ ਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ Aam Aadmi party ਨੂੰ, Aam Aadmi party ਵਿੱਚ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਸੋ ਮੈਂ ਸਮਝਦਾ ਕਿ ਅੱਜ Aam Aadmi party ਨੂੰ Mukerian ਦੇ ਵਿੱਚ ਇੱਕ ਇਤਿਹਾਸਕ, ਇੱਕ ਬਹੁਤ ਵੱਡਾ ਹੁੰਗਾਰਾ ਮਿਲਿਆ। ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਬਾਬਾ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਔਰ BJP ਦੇ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ, ਉਹ ਵੀ ਸਾਡੇ ਸ਼ਾਮਲ ਹੋ ਗਏ ਨੇ ਤੇ ਅਲੱਗ-ਅਲੱਗ ਅਹੁਦਿਆਂ ਤੇ ਸੰਮਤੀ ਮੈਂਬਰ ਰਹਿ ਚੁੱਕੇ ਨੇ, ਪੰਚਾਇਤ ਦੇ ਵਿੱਚ ਰਹਿ ਚੁੱਕੇ ਨੇ, ਬਤੌਰ ਮੰਡਲ ਪ੍ਰਧਾਨ, ਜਨਰਲ ਸੈਕਟਰੀ, ਬਹੁਤ ਅਲੱਗ-ਅਲੱਗ ਅਹੁਦਿਆਂ ਤੇ BJP 'ਚ ਕੰਮ ਕਰ ਚੁੱਕੇ ਨੇ। ਸੋ ਉਹਨਾਂ ਦੇ ਨਾਲ ਜਿਹੜੇ ਸਾਥੀ ਵੀ ਆਏ ਨੇ, ਮੈਂ ਉਹਨਾਂ ਦਾ ਵੀ Aam Aadmi party ਵਿੱਚ ਸ਼ਾਮਲ ਹੋਣ ਤੇ ਧੰਨਵਾਦ ਕਰਦਾ ਤੇ ਮੁਲਤਾਨੀ ਜੀ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਕਿ ਮੁਲਤਾਨੀ ਜੀ ਨੂੰ ਵੀ ਬੜੀ ਤਾਕਤ ਮਿਲੀ ਹੈ ਉਹਨਾਂ ਦੇ ਆਉਣ ਦੇ ਨਾਲ। ਤੇ ਬਾਕੀ ਮੈਨੂੰ ਇਹ ਭਰੋਸਾ ਹੈ, ਮੈਨੂੰ ਯਕੀਨ ਹੈ ਕਿ Aam Aadmi party ਇਸ Mukerian ਦੀ ਸੀਟ ਜਿਹੜੀ ਹੈ, BJP ਨੂੰ ਜੋ ਬਹੁਤ ਵੱਡਾ ਕਰਾਰਾ ਝਟਕਾ ਲੱਗਾ, ਉਹ ਸ਼ਾਇਦ BJP ਉਸ ਕਰਾਰੇ ਝਟਕੇ ਤੋਂ ਉੱਠ ਨਹੀਂ ਪਾਏਗੀ ਔਰ Aam Aadmi party ਜਿਹੜੀ ਬਹੁਤ ਵੱਡੇ ਫਰਕ ਦੇ ਨਾਲ ਜਿਹੜੀ Mukerian ਦੇ ਵਿੱਚ ਜਿੱਤ ਦਰਜ ਕਰੇ।
ਹਾਂਜੀ ਬਾਬਾ ਜੀ,
ਜਿੰਦਾਬਾਦ।
ਤੁਸੀਂ ਕਾਫੀ ਲੰਮੇ ਸਮੇਂ ਤੋਂ BJP ਦੀ ਸੇਵਾ ਕਰ ਵੱਖ-ਵੱਖ ਅਹੁਦਿਆਂ 'ਤੇ ਬੈਠੇ, ਅੱਜ ਤੁਸੀਂ Aam Aadmi party ਦਾ ਪੱਲਾ ਫੜਿਆ, ਅੱਜ ਦੀ ਕਿਹੜੀ?
ਮੈਂ ਤੇ ਸਰ ਮਤਲਬ ਦੇਖਿਆ ਹੈਗਾ ਜੋ Aam Aadmi party ਦਾ ਜਿਹੜਾ ਵਰਕ ਹੈਗਾ, ਕੰਮ ਹੈਗਾ, ਉਹਨੂੰ ਦੇਖਦੇ ਹੋਏ ਕਿ ਬਹੁਤ ਵਧੀਆ ਵਰਕ ਕਰ ਰਹੀ ਹੈ, ਵਰਕਿੰਗ ਹੋ ਰਿਹਾ ਹੈਗਾ। ਜੋ ਸਾਡੇ ਹਲਕੇ ਦੇ ਹਲਕਾ ਇੰਚਾਰਜ ਹੈਗੇ ਗੁਰਧਿਆਨ ਮੁਲਤਾਨੀ ਸਾਹਿਬ, ਉਹ ਵੀ ਇੱਕ ਬਹੁਤ ਵਧੀਆ ਨੇਕ ਇਨਸਾਨ ਹੈ, ਜਿਹਨਾਂ ਨੂੰ ਅਸੀਂ ਅਕਸਰ ਮਿਲਦੇ ਰਹਿੰਦੇ ਹਾਂ, ਐਜ਼ ਸੱਜਣ ਵੀ ਸਾਡੇ ਹੈਗੇ ਆ ਤੇ ਬੇਦਾਗ ਨੇਤਾ ਹੈਗੇ ਆ। ਇਹ ਤਾਂ ਆਮ ਨੇਤਾ ਉੱਥੇ ਉਹ ਲੱਗ ਜਾਂਦੇ, ਕਈ ਧੱਬੇ ਲੱਗ ਜਾਂਦੇ ਆ ਮਾਫੀਆ ਦਾ ਕੋਈ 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 ਕੋਈ, ਪਰ ਕੋਈ ਕਿੱਦਾਂ ਦੇ ਇਨਸਾਨ ਹੈ, ਬਹੁਤ ਚੰਗੇ ਇਨਸਾਨ। ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਦੀ ਵਧੀਆ ਕੰਮਕਾਰ ਦੇਖਦੇ ਹੋਏ ਆਪਾਂ Aam Aadmi party ਦਾ ਪੱਲਾ ਫੜਿਆ ਹੈਗਾ ਤੇ ਦਿਲ ਮਤਲਬ ਆਪਣੇ ਮਨ ਧਨ ਸਭ ਤਰੀਕੇ ਨਾਲ ਆਪਾਂ ਪਾਰਟੀ ਦੀ ਮਤਲਬ ਹਰ ਤਰ੍ਹਾਂ ਨਾਲ ਸੇਵਾ ਕਰਾਂਗੇ। ਜੋ ਸਾਨੂੰ ਪਾਰਟੀ ਹੁਕਮ ਦੇਵੇਗੀ ਅਸੀਂ ਉਹ ਪੂਰਾ ਕੰਮ ਕਰਾਂਗੇ। ਤੇ ਡਾਕਟਰ chabbewal ਦੇ ਉਹਨਾਂ ਦੀ ਹੁਣ ਆ ਰਿਹਾ ਮਤਲਬ ਵੋਟਾਂ ਆ ਰਹੀਆਂ ਲੱਗੇ, ਆਪਾਂ ਵੱਧ ਤੋਂ ਵੱਧ ਆਪਣੀ ਜਿੰਨੀ ਕੋਸ਼ਿਸ਼ ਹੋ ਸਕਦੀ ਹੈ ਵੱਧ ਤੋਂ ਵੱਧ ਵੋਟਾਂ ਇਹਨਾਂ ਨੂੰ ਪਾਵਾਂਗੇ ਇਹਨਾਂ ਦੇ ਹੱਕ ਦੇ ਵਿੱਚ। ਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ Aam Aadmi party ਹੈਗੀ ਹੈ, ਇਸੇ ਤਰ੍ਹਾਂ ਮਤਲਬ ਵਿਧਾਨ ਸਭਾ ਤਾਂ ਹੈਗੀ ਹੈ, ਲੋਕ ਸਭਾ ਵਿੱਚ ਸਾਡੀਆਂ ਵੱਧ ਤੋਂ ਵੱਧ ਸੀਟਾਂ ਪੰਜ, ਮਤਲਬ ਵੱਧ ਤੋਂ ਵੱਧ 13 ਸੀਟਾਂ ਹੈਗੀਆਂ। 13 ਸੀਟਾਂ ਦੇ ਵਿੱਚੋਂ ਅਸੀਂ ਚਾਹੁੰਦੇ 13 ਦੇ 13 ਹੀ Aam Aadmi party ਜਿੱਤੇ ਤੇ ਅਸੀਂ ਮਤਲਬ ਸੈਂਟਰ ਦੇ ਵਿੱਚ ਵੀ ਮਜ਼ਬੂਤ ਹੋਈਏ। ਬਾਕੀ 90 ਸੀਟਾਂ ਲੋਕਾਂ ਨੂੰ ਪਤਾ ਹੀ ਹੈਗਾ, ਲਿੱਤੀਆਂ ਪਹਿਲੇ, ਫਰਕ ਹੈ, ਬਹੁਤ ਵਧੀਆ ਕੰਮ ਦੇ ਉੱਤੇ ਹੈਗਾ। ਚਲੋ ਬਿਜਲੀ ਮਾਫ ਕੀਤੀ ਸੀਗੀ ਪਾਰਟੀ ਨੇ ਘੋਸ਼ਣਾ ਕਿ ਮਾਫ ਕਰਾਂਗੇ, ਉਹ ਕੀਤੀ ਹੈਗੀ ਹੈ, ਨਹੀਂ ਤਾਂ ਆਮ ਪਾਰਟੀਆਂ ਕਰਦੀਆਂ ਕੁਛ ਤੇ ਬਸ ਉਹਦੇ ਵਿੱਚ ਕੁਛ ਵੀ ਨਹੀਂ। ਤੇ ਆਮ ਜਨਤਾ ਸਾਰੀ ਪਬਲਿਕ, ਇਹ ਨਹੀਂ ਕੋਈ ਜਾਤੀ ਪਾਤ ਦੇਖੀ ਗਈ ਹੈ, ਹਰੇਕ ਬੰਦੇ ਦੀ ਬਿਜਲੀ ਮਾਫ ਹੋਈ ਹੈ ਜੋ ਹੈਗਾ ਉਹਦਾ ਹੱਕ ਦਾ। ਤੇ ਬਾਕੀ ਆਪਾਂ ਹੁਣ ਕੰਮ ਕਰਾਂਗੇ। ਅੱਗੇ ਕਰਦੇ ਸੀਗੇ ਭਾਰਤੀ ਜਨਤਾ ਪਾਰਟੀ 'ਚ ਕਰਦੇ ਸੀਗੇ, ਨਹੀਂ ਉਹਨਾਂ ਦੀਆਂ ਨੀਤੀਆਂ ਸੀ ਇਸ ਵੇਲੇ, ਮਤਲਬ ਜਿਹੜੇ ਮੌਕੇ ਦੇ ਹੈਗੇ ਆ ਉਹ ਮਤਲਬ ਬਿਲਕੁਲ ਸਹੀ ਨਹੀਂ ਹੈਗੇ ਨੇਤਾ ਜੋ ਵੀ ਹੈਗੇ ਆ। ਆਪਾਂ ਉਹਨਾਂ ਤੋਂ ਦੁਖੀ ਹੋ ਕੇ ਹੀ ਇੱਕ ਤਾਂ ਪਾਰਟੀ ਨੂੰ ਵੀ ਰਿਜ਼ਾਈਨ ਦਿੱਤਾ ਗਾ। ਬਜ਼ੁਰਗਾਂ ਤੋਂ ਸਾਡੀ ਪਾਰਟੀ BJP ਨਾਲ, ਮੇਰੇ ਬਜ਼ੁਰਗ ਵੀ BJP ਦੇ ਪੱਕੇ ਸੀਗੇ, ਆਪਾਂ ਵੀ ਅੱਗੇ ਮੇਰੀ ਵੀ 50 ਤੋਂ 48 ਸਾਲ ਉਮਰ ਹੋ ਗਈ ਹੈ BJP. ਮੈਂ ਬਲਾਕ ਸੰਮਤੀ ਮੈਂਬਰ ਵੀ ਰਿਹਾ ਦੋ ਵਾਰੀ, ਜ਼ਿਲ੍ਹਾ ਪ੍ਰੀਸ਼ਦ ਵੀ ਲੜੀ ਹੈ, ਮੰਡਲ ਪ੍ਰਧਾਨ ਵੀ ਰਹੇ ਹਾਂ, ਜਨਰਲ ਸੈਕਟਰੀ ਵੀ ਰਹੇ ਹੈ ਤੇ ਬੂਥ ਲੈਵਲ ਦੇ ਉੱਤੇ ਆਪਾਂ ਬੜਾ ਕੰਮ ਕੀਤਾ ਹੈਗਾ Mukerian ਕੰਸਟੀਚੁਐਂਸੀ ਦੇ ਵਿੱਚ। ਪਰ ਪਾਰਟੀ ਮਤਲਬ ਉਹੀ ਜੋ ਕਾਂਗਰਸ ਦੀ ਨੀਤੀ ਸੀਗੀ ਪਹਿਲੇ ਕਿ ਇੱਕ ਤਾਂ ਪਰਿਵਾਰਕ ਪੱਖੀ ਹੋ ਗਿਆ ਕੰਮ, ਜਿਹੜੀ ਟਿਕਟ ਹੈ ਸੋਮਰਾਜ ਜੀ ਦੀ, ਅੱਗੇ ਸੋਮਰਾਜ ਜੀ ਹੁਣ 85 ਸਾਲ ਦੇ ਹੋ ਗਏ, ਨਹੀਂ ਮਿਲੀ, ਅੱਗੇ ਉਹਨਾਂ ਦੀ ਵਾਈਫ ਨੂੰ ਦੇ ਦਿੱਤੀ। ਇਸੇ ਚੀਜ਼ ਤੋਂ ਤਾਂ ਅਸੀਂ ਐਲਰਜੀ ਖਾਂਦੇ ਸੀਗੇ ਪਹਿਲੇ ਕਿ ਪਾਰਟੀ ਬਾਜੀ ਜਿਹੜੀ ਪਾਰਟੀ ਹੈਗੀ ਉਹ ਠੀਕ ਨਹੀਂ ਹੈਗੀ, ਤੇ ਉਹ ਤਾਂ BJP ਵਿੱਚ ਵੀ ਸਭ ਕੁਝ ਹੋ ਰਿਹਾ ਹੁਣ, ਉਹੀ ਕੁਛ ਹੈ।
ਤੇ ਤੁਸੀਂ ਕਹਿਣਾ ਚਾਹੁੰਦੇ ਕਿ ਨਵੇਂ ਚਿਹਰੇ ਨੂੰ ਮੌਕਾ ਮਿਲਣਾ ਚਾਹੀਦਾ?
ਨਵਾਂ ਚਿਹਰੇ ਨੂੰ ਮੌਕਾ ਮਿਲਣਾ ਚਾਹੀਦਾ ਸੀਗਾ, ਪਰ ਇਹ ਪਾਰਟੀ ਨੇ ਬੜਾ ਵੱਡਾ ਗਲਤ ਕੰਮ ਕੀਤਾ ਹੈਗਾ। ਇਹ ਤਾਂ ਫਿਰ ਉਹੀ ਕਾਂਗਰਸ ਵਾਲੀ ਗੱਲ ਆ ਗਈ ਕਿ ਪਰਿਵਾਰ ਹੀ ਹੈ ਬਸ, ਪਰਿਵਾਰ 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 ਨੂੰ ਦੇਈ ਜਾਓ ਅੱਗੇ ਤੋਂ ਅੱਗੇ। ਤੇ ਚਲੋ ਠੀਕ ਹੈ, ਬਾਕੀ ਅਸੀਂ ਕਰ ਲਈ ਹੈ, Aam Aadmi party ਜੁਆਇਨ ਕੀਤੀ ਹੈਗੀ ਹੈ, ਤਨ ਮਨ ਧਨ ਨਾਲ ਸੇਵਾ ਕਰਾਂਗੇ।
ਅਸੀਂ ਗੱਲ ਕਰਦੇ ਚੱਬੇਵਾਲ ਸਾਹਿਬ, ਤੁਹਾਨੂੰ ਕਿੰਨਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਤੁਹਾਡੀ ਪਾਰਟੀ ਵਿੱਚ ਅੱਜ ਆਏ ਨੇ?
ਆਹ ਦੇਖੋ ਬਾਬਾ ਜੀ, ਇੱਕ ਤਾਂ ਇਹਨਾਂ ਨੂੰ ਸੰਗਠਨ ਦੇ ਵਿੱਚ ਤਜਰਬਾ ਬਹੁਤ ਔਰ ਲੋਕਾਂ ਦੇ ਨਾਲ ਸੰਪਰਕ ਬਹੁਤ ਔਰ ਇਹਨਾਂ ਦਾ ਬਹੁਤ ਵੱਡਾ ਸੁਨੇਹਾ ਕਿ ਆਪਾਂ ਬੂਥ ਆਪਣੇ ਆਪਣਾ ਬੂਥ ਜਿੱਤਣਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਬਲ ਮਿਲਿਆ ਸਾਨੂੰ, ਇੱਕ ਜਿਹੜੀ ਆਲਰੇਡੀ ਇੱਕ ਤਾਕਤ ਹੈ, ਉਹ ਤਾਕਤ ਸਾਡੇ ਨਾਲ ਆ ਕੇ ਖੜੀ ਹੋਈ ਹੈ ਤੇ ਸਾਡੇ ਜਿਹੜੀ ਤਾਕਤ ਆਪਣੀ ਹੈ ਉਹ ਦੁੱਗਣੀ ਤਾਕਤ ਹੋਈ। ਸੋ ਬਹੁਤ ਵੱਡਾ ਹੰਗਾਰਾ ਹੈ ਤੇ ਪਾਰਟੀ ਜਿਹੜੀ ਹੈ ਉਹਨੂੰ ਜਿੱਥੇ ਬਲ ਮਿਲਿਆ, ਉੱਥੇ ਹੀ ਮੈਨੂੰ ਪੂਰੀ ਉਮੀਦ ਹੈ ਕਿ Mukerian ਦੇ ਵਿੱਚ ਬੜੀ ਸ਼ਾਨਦਾਰ ਜਿੱਤ ਦੇ ਨਾਲ ਨਾਲ ਪੂਰੀ ਲੋਕ ਸਭਾ ਜਿਹੜਾ ਸਾਡਾ Hoshiarpur ਹੈ, ਉਹ ਵੀ ਅਸੀਂ ਬਹੁਤ ਵੱਡੇ ਫਰਕ ਦੇ ਨਾਲ।
Aam Aadmi party.